ਮੇਰਾ ਨਾਮ ਮਨਮੀਤ ਕੌਰ ਹੈ, ਮੈਂ 85 ਨੰਬਰ ਵਾਰਡ ਤੋਂ ਖੜੀ ਹਾਂ। ਆਮ ਆਦਮੀ ਸਰਕਾਰ ਨੇ ਸਾਨੂੰ ਟਿਕਟ ਦਿੱਤੀ ਹੈ ਤੇ ਮੈਂ ਕੌਂਸਲਰ ਦੀ ਕੈਂਡੀਡੇਟ ਉਮੀਦਵਾਰ ਖੜੀ ਹੋਈ ਹਾਂ।
ਤੇ ਕਿਹੜੇ ਕਿਹੜੇ ਕੰਮ ਜਿਹੜੇ ਪਿੰਡ ਦੇ ਰਹਿੰਦੇ ਨੇ, ਜੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਤੁਹਾਡੇ ਵੱਲੋਂ?
ਪਿੰਡ ਦੀਆਂ ਗਲੀਆਂ ਉਹ ਬਣਨ ਵਾਲੀਆਂ, ਉਹਨਾਂ ਨੂੰ ਅੱਗੇ ਸਹੀ ਕੀਤਾ ਜਾਏਗਾ, ਕਿਉਂਕਿ ਗਲੀਆਂ ਦੇ ਵਿੱਚ ਬਹੁਤ ਜ਼ਿਆਦਾ ਜਿੱਦਾਂ ਲੋਕਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਠੀਕ ਕਰਵਾਇਆ ਜਾਏਗਾ। ਅੱਗੇ ਜਿੱਦਾਂ ਸਾਡਾ ਸਕੂਲ ਪਲੱਸ 2 ਤੱਕ ਬਣ ਰਿਹਾ ਆ, ਉਹਦੇ 'ਚ ਵੀ ਕਾਫੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਣਗੀਆਂ ਤਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਵੱਲ ਲਿਆਇਆ ਜਾਏ। ਤੇ ਤੀਸਰੀ ਗੱਲ ਇਹ ਕਿ ਪਿੰਡ 'ਚੋਂ ਨਸ਼ਾ ਮੁਕਤ ਪਿੰਡ ਬਣਾਵਾਂਗੇ ਅਸੀਂ। ਅੱਗੇ ਆਪਾਂ ਵਧੀਆ ਆਪਾਂ ਪਿੰਡ ਦੇ ਕੰਮ ਕਰਾਂਗੇ, ਕਿਉਂਕਿ ਜੇ ਪਿੰਡ ਦਾ ਕੌਂਸਲਰ ਬਣੇਗਾ ਤੇ ਪਿੰਡ ਦੇ ਸਾਰੇ ਕੰਮ ਹੋਣਗੇ, ਕਿਉਂਕਿ ਪਹਿਲਾਂ ਇਦਾਂ ਹੁੰਦਾ ਸੀ, ਬਾਹਰ ਦਾ ਕੌਂਸਲਰ ਬਣਦਾ ਸੀ ਤੇ ਆਪਣੇ ਪਿੰਡ ਦੇ ਸਾਰੇ ਕੰਮ ਰਹਿ ਜਾਂਦੇ ਸੀ। ਈਵਨ ਕਿ ਸਾਨੂੰ ਬਾਹਰ ਸਾਈਨ ਕਰਵਾਉਣ ਲੱਗਿਆ ਵੀ ਉਹ ਬੂਹਾ ਨਹੀਂ ਖੋਲਦੇ ਸੀ। ਇਹ ਕੰਮ ਸਾਰੇ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਤੇ ਕਿਸੇ ਵੀ ਚੀਜ਼ ਦੀ ਕਿਸੇ ਨੂੰ ਕੋਈ ਲੋੜ ਹੋਏਗੀ, ਅਸੀਂ ਕਿਉਂਕਿ ਪਿੰਡ ਦੇ ਬੰਦੇ ਆ ਤੇ ਪਹਿਲ ਦੇ ਆਧਾਰ ਤੇ ਕਰਾਂਗੇ ਸਾਰੇ ਕੰਮ, ਜੇ ਕਿਸੇ ਨੂੰ ਕਿਸੇ ਚੀਜ਼ ਦੀ ਵੀ ਲੋੜ ਹੋਏ ਤਾਂ।
ਲੋਕਾਂ ਕੋਲ ਜਾਂਦੇ ਕੀ ਮੁਸ਼ਕਲਾਂ ਲੋਕੀ ਦੱਸਦੇ ਤੁਹਾਨੂੰ?
ਲੋਕੀ ਕਹਿੰਦੇ ਆ ਕਿ ਬਈ ਸਾਨੂੰ ਜਿੱਦਾਂ ਸਾਡੇ ਕਾਰਡ, ਹਾਂਜੀ, ਜਿੱਦਾਂ ਸਾਨੂੰ ਵਾਅਦੇ ਕਰ ਜਾਂਦੇ ਆ, ਪਰ ਸਾਨੂੰ ਉਹ ਚੀਜ਼ ਬਾਅਦ ਚ ਪ੍ਰੋਵਾਈਡ ਨਹੀਂ ਹੁੰਦੀ। ਕੋਈ ਵੀ ਕਿਸੇ ਚੀਜ਼ ਤੋਂ ਅਸੀਂ ਕਰਾਂਗੇ ਕੋਈ ਵੀ ਚੀਜ਼, ਹਾਂ, ਵਾਂਝੇ ਰਹਿ ਜਾਂਦੇ ਆ।
21 ਤਰੀਕ ਨੂੰ ਲੋਕਾਂ ਨੂੰ, ਵੋਟਰਾਂ ਨੂੰ ਕੀ ਅਪੀਲ ਆ?
ਹਾਂਜੀ, ਮੈਂ ਇਹੀ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਮੇਰੀ ਇਹੀ ਬੇਨਤੀ ਹੈ ਕਿ ਅਗਰ ਪਿੰਡ ਨੂੰ ਟਿਕਟ ਮਿਲੀ ਹੈ, ਸਾਨੂੰ ਟਿਕਟ ਨਹੀਂ ਮਿਲੀ ਹੈ, ਸਾਰੇ ਪਿੰਡ ਨੂੰ ਟਿਕਟ ਮਿਲੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ 5 ਸਾਲ ਅਗਲੇ ਸੌਖੇ ਲੰਘ ਜਾਣ, ਸੌਖੇ ਇਨ ਸੈਂਸ ਕਿ ਬਈ ਤੁਹਾਡੀ ਸੁਣਵਾਈ ਹੋਏ, ਗਰੀਬਾਂ ਦੀ ਸੁਣਵਾਈ ਹੋਏ, ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਜਾਣੇ ਆਪਣੀ ਕੀਮਤੀ ਵੋਟ ਝਾੜੂ ਨੂੰ ਪਾਓ ਤੇ ਪਿੰਡ ਦਾ ਕੌਂਸਲਰ ਬਣਾਓ, ਕਾਮਯਾਬ ਬਣਾਓ।
ਕਾਮਯਾਬ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅੱਜ ਅਸੀਂ ਆਪਣੀ ਮੈਡਮ ਨੂੰ ਨਾਲ ਲੈ ਕੇ ਆਏ ਆ ਤਾਂ ਕਿ ਇਹਨਾਂ ਨੂੰ ਅਸੀਂ ਆਪਣੀਆਂ ਗਲੀਆਂ ਦਿਖਾ ਸਕੀਏ ਤੇ ਇਹਨਾਂ ਕੋਲ ਕੰਮ ਕਰਵਾ ਸਕੀਏ, ਕਿਉਂਕਿ ਅੱਗੇ ਵੀ ਅਸੀਂ ਆਉਂਦੇ ਸੀ ਤੇ ਕੰਮ ਕਰਵਾਉਂਦੇ ਆ, ਪਰ ਕੋਈ ਨਹੀਂ ਕਰਕੇ ਜਾਂਦਾ, ਝੂਠੇ ਵਾਅਦੇ ਕਰਕੇ ਜਾਂਦੇ। ਨਾ ਕਿਤੇ ਅਕਾਲੀਆਂ ਨੇ ਕੀਤਾ, ਨਾ ਕਾਂਗਰਸੀ ਨੇ ਕੀਤਾ। ਲੋਕਾਂ ਦੇ ਹੱਕ ਸਗੋਂ ਜ਼ਰੂਰ ਮਾਰ ਲਿਆ ਇਹਨਾਂ ਨੇ, ਪਰ ਕੰਮ ਕੋਈ ਨਹੀਂ ਕਰਕੇ ਵਿਖਾਇਆ ਅੱਜ ਤੱਕ। ਅਸੀਂ ਜਾਂਦੇ ਹਾਂ, ਨਾਲੀਆਂ ਇੰਨੀਆਂ ਗੰਦੀਆਂ ਹੋਈਆਂ ਹੁੰਦੀਆਂ, ਲੋਕੀ ਸਾਡੇ ਤੇ ਐਂ ਕਰਦੇ ਆ, ਕਹਿੰਦੇ ਪਹਿਲਾਂ ਆਹ ਬਣਾਓ, ਉਹ ਬਣਾਓ। ਅਸੀਂ ਚਾਹੁੰਦੇ ਹਾਂ, ਆਪਣੀ ਮੈਡਮ ਤੋਂ ਇਹੀ ਉਮੀਦ ਕਰਦੇ ਹਾਂ ਵੀ ਇਹ ਸਾਡੇ ਪਿੰਡ ਦਾ ਕੋਈ ਸਵਾਰਨ।
21 ਤਰੀਕ ਨੂੰ ਕੀ ਅਪੀਲ ਕਰਦੇ ਵੋਟਰਾਂ ਨੂੰ?
21 ਤਰੀਕ ਨੂੰ ਇਹ ਅਪੀਲ ਕਰਦੇ ਹਾਂ ਦੁਨੀਆ ਨੂੰ ਵੀ ਪਲੀਜ਼ ਵੱਧ ਤੋਂ ਵੱਧ ਵੋਟ ਝਾੜੂ ਨੂੰ ਪਾਈ ਜਾਵੇ ਤਾਂ ਕਿ ਕਾਮਯਾਬ ਬਣਾਇਆ ਜਾਵੇ ਤੇ ਸਾਰਾ ਕੁਝ ਠੀਕ ਠਾਕ ਹੋਵੇ।